ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ ਲਗਾਤਾਰ ਭਾਰੀ ਮੀਂਹ ਕਾਰਨ ਡੈਮਾਂ 'ਚ ਪਾਣੀ ਦਾ ਪੱਧਰ ਵੀ ਲਗਾਤਾਰ ਖਤਰੇ ਦੇ ਨਿਸ਼ਾਨ ਵੱਲ ਵਧ ਰਿਹਾ ਹੈ। ਸੰਗਰੂਰ ਇਲਾਕੇ ਦੇ ਲਈ ਵੀ ਖਤਰੇ ਦੀ ਘੰਟੀ ਵੱਜਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਸੰਗਰੂਰ ਦੇ ਖਨੌਰੀ ਇਲਾਕੇ 'ਚ ਘੱਗਰ ਨਦੀ ਦੇ ਉੱਪਰ ਲੰਘ ਰਹੀ ਭਾਖੜਾ ਨਹਿਰ ਦੇ ਪੁਲ ਹੇਠੋਂ ਪਾਣੀ ਲੀਕ ਹੋ ਰਿਹਾ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇਸ ਲੀਕੇਜ ਨੂੰ ਤੁਰੰਤ ਸੰਭਾਲਣਾ ਲਾਜ਼ਮੀ ਹੈ। ਘੱਗਰ ਦੇ ਵਿੱਚ ਵੱਧਦੇ ਪਾਣੀ ਤੇ ਪ੍ਰੈਸ਼ਰ ਤੇ ਲੀਕੇਜ ਕਾਰਨ ਪੁਲ ਨੂੰ ਵੀ ਨੁਕਸਾਨ ਹੋ ਸਕਦਾ ਹੈ। ਇਹ ਲੀਕੇਜ ਇੱਕ ਵੱਡਾ ਸੰਕਟ ਬਣ ਸਕਦੀ ਹੈ, ਕਿਉਂਕਿ ਘੱਗਰ ਨਦੀ 'ਚ ਮੌਸਮ ਕਾਰਨ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ। ਇਸ ਨਹਿਰ ਦੇ ਵਿੱਚ ਪਾਣੀ ਦਾ ਵਹਾਅ ਕਾਫੀ ਤੇਜ਼ ਹੋਣ ਕਰਕੇ ਲੰਘਣ ਵਾਲੇ ਪੁਲ ਹੇਠੋਂ ਹੋ ਰਹੀ ਲੀਕੇਜ ਕਿਸੇ ਵੀ ਸਮੇਂ ਹਾਦਸੇ ਦਾ ਵੱਡਾ ਰੂਪ ਧਾਰ ਸਕਦੀ ਹੈ। ਬੀਤੇ ਦਿਨੀ ਖਨੌਰੀ ਤੋਂ ਘੱਗਰ ਦਰਿਆ 'ਚ ਪਾਣੀ ਦਾ ਪੱਧਰ ਪਿਛਲੇ 12 ਘੰਟਿਆਂ ਦੇ ਵਿੱਚ 5 ਫੁੱਟ ਦੇ ਕਰੀਬ ਵਧਿਆ ਸੀ। ਘੱਗਰ ਦਰਿਆ ਤੇ ਖਤਰੇ ਦਾ ਨਿਸ਼ਾਨ 748 ਫੁੱਟ ਤੇ ਹੈ। ਹਿਮਾਚਲ ਪ੍ਰਦੇਸ਼ 'ਚ ਵੀ ਲਗਾਤਾਰ ਭਾਰੀ ਮੀਂਹ ਪੈ ਰਿਹਾ ਹੈ, ਜਿਸ ਕਾਰਨ ਪਾਣੀ ਤੇਜ਼ੀ ਦੇ ਨਾਲ ਪੰਜਾਬ ਦੇ ਦਰਿਆਵਾਂ ਵੱਲ ਵਧ ਰਿਹਾ ਹੈ।
ਉਹ ਕਿੰਨਾ ਕੁ ਖਤਰਾ ਜਿਹੜਾ ਭਵਿੱਖ ਦੇ ਵਿੱਚ ਹੋ ਸਕਦਾ?
ਦੇਖੋ, ਭਾਖੜਾ ਜਿਹੜੀ ਆਪਣੀ ਨਹਿਰ ਹੈ, ਉਹ 1955 56 ਚ ਬਣੀ ਸੀ। ਉਸ ਟਾਈਮ ਇੰਨੇ ਸਟਰਕਚਰਸ ਇਹਦੇ ਬਣੇ ਸੀ ਸਾਰੇ। ਹੁਣ ਉਸ ਤੋਂ ਬਾਅਦ ਇਹ ਕਦੀ ਵੀ ਰਿਕਾਰਡ ਦੇ ਵਿੱਚ ਕਦੀ ਵੀ ਨਹਿਰ ਬੰਦ ਨਹੀਂ ਹੋਈ ਹੈ, ਪਰ ਹਾਂ, ਜ਼ਰੂਰ ਲੋ ਸਪਲਾਈ ਜ਼ਰੂਰ ਹੋਈ ਹੈ। ਇਸ ਦੇ ਵਿੱਚ ਜਿੰਨੇ ਵੀ ਸਟਰਕਚਰਸ ਲੱਗੇ ਆ, ਉਸ ਸਟਰਕਚਰਸ ਦੇ ਵਿੱਚ ਕਿਤੇ ਨਾ ਕਿਤੇ ਛੋਟ ਮਾੜੀ ਮੋਟੀ ਲੀਕੇਜ ਹੋ ਰਹੀ ਹੈ ਤੇ ਉਹ due to passage of time, but ਇਹ ਲੀਕੇਜ ਕਿਤੇ ਵੀ ਵਧੀ ਨਹੀਂ ਹੈ ਜਿਸ ਕਰਕੇ ਕਿ ਸਟਰਕਚਰਸ ਨੂੰ ਖਤਰਾ ਹੋ ਪਾਏ। ਹੁਣ ਜਿਹੜੀ ਅੱਜ ਵੀ ਆਪਾਂ ਲੀਕੇਜ ਤੁਸੀਂ ਮੈਨੂੰ ਦਿਖਾਈ ਹੈ, ਜੇ ਆਪਾਂ ਇੱਥੇ ਦੌਰਾ ਕਰਕੇ ਅਸੈਸ ਵੀ ਕਰ ਰਹੇ ਹਾਂ, ਉਹ ਮੈਂ ਆਪਣੇ ਜਿਹੜੇ ਪੁਰਾਣੇ ਮੇਰੇ ਬੇਲਦਾਰ ਇੱਥੇ ਸਟੇਸ਼ਨ ਹੈ for so many years, ਉਹਨਾਂ ਨਾਲ ਮੈਂ ਗੱਲ ਕੀਤੀ ਹੈ ਤਾਂ ਉਹ ਕਹਿੰਦੇ ਸਰ, ਇਹ ਵਾਲੀ ਲੀਕੇਜ 19 ਹੈ, ਉਸ ਤੋਂ ਵਧੀ ਨਹੀਂ ਹੈ। ਤੇ ਫਿਰ ਵੀ ਮੈਂ ਆਪਣੇ ਬੰਦਿਆਂ ਨੂੰ ਟੋਰਚ ਤੇ ਰੱਖ ਦਿੱਤਾ ਹੈ, ਜੇ ਇਨ ਕੇਸ ਕੁਝ ਵੀ ਅਬਨੋਰਮਲ ਲੀਕੇਜ ਜਾਂ ਕੁਝ ਦਿਖਦੀ ਹੈ ਤਾਂ ਆਪਾਂ ਉਸ ਟਾਈਮ ਹੀ ਐਕਸ਼ਨ 'ਚ ਲੈ ਲਾਂਗੇ। ਪਰ ਹਾਲ ਦੀ ਘੜੀ ਨਹਿਰ 'ਚ ਪਾਣੀ ਚੱਲ ਰਿਹਾ ਤੇ ਕੋਈ ਇੱਦਾਂ ਦੀ ਗੱਲ ਨਹੀਂ।
ਜੇਕਰ ਵੱਧਦਾ ਪਾਣੀ ਤਾਂ ਘੱਗਰ ਦੇ ਵਿੱਚ ਤਾਂ ਟਕਰਾਵੇਗਾ ਉਸ ਦੇ ਨਾਲ।
ਘੱਗਰ ਦੇ ਪਾਣੀ ਵਰਤਣ ਨਾਲ ਕੁਛ ਨਹੀਂ, ਕਿਉਂਕਿ ਇਹਦਾ ਜਿਹੜਾ ਡਿਜ਼ਾਈਨ ਕੀਤਾ ਜਾਂਦਾ ਹੈ, ਉਹ ਡਿਜ਼ਾਈਨ ਜਿਹੜਾ ਘੱਗਰ ਦਾ ਹਾਈਐਸਟ ਫਲੱਡ ਲੈਵਲ ਹੈ, ਉਸ ਤੋਂ ਉੱਤੇ ਰੱਖ ਕੇ ਹੀ ਬਣਾਇਆ ਜਾਂਦਾ ਹੈ। ਘੱਗਰ ਦਾ ਲੈਵਲ ਉੱਚਾ ਹੋਇਆ ਨੀਵਾਂ, ਉਹਦੇ ਨਾਲ ਇਹਨੂੰ ਕੋਈ ਮਤਲਬ ਨਹੀਂ ਹੈ, ਕਿਉਂਕਿ ਇਹਦਾ ਇੰਡੀਪੈਂਡੈਂਟ ਡਿਜ਼ਾਈਨ ਹੈ। ਘੱਗਰ ਦੇ ਦਰਿਆ ਦੇ ਵਿੱਚ ਪਾਣੀ ਹੋਣ ਨਾਲ ਇਹਨੂੰ, ਕਿਉਂਕਿ ਵਰਸਟ ਸਿਨੈਰੀਓ ਵਿੱਚ ਇਹਨੂੰ ਡਿਜ਼ਾਈਨ ਕੀਤਾ ਗਿਆ ਤੇ ਉਹਦੇ ਵਿਆਹ ਨਾਲ ਇਹਨੂੰ ਕੋਈ ਫਰਕ ਨਹੀਂ ਪਏਗਾ। ਇਹਦੀ ਆਪਣੀ ਸਟੇਬਿਲਿਟੀ ਹੈ, ਇਹਦਾ ਆਪਣਾ ਲਾਈਫ ਸਪੈਨ ਹੈ। ਜਿਹੜੀ ਮਾੜੀ ਮੋਟੀ ਲੀਕੇਜ ਹੈ, ਉਹ ਉਹਦੇ ਪਾਣੀ ਨਾਲ ਹੋ ਰਹੀ ਹੈ, ਘੱਗਰ ਦੇ ਵਿੱਚ ਕੁਛ ਨਹੀਂ।